ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬੀ ਮਾਂ ਬੋਲੀ ਬਾਰੇ, ਗੁਰਮੁਖੀ ਬਾਰੇ। ਦੋਸਤੋ, ਪੰਜਾਬੀ ਮਾਂ ਬੋਲੀ ਦੇ ਸਾਨੂੰ ਪਤਾ ਵੀ ਪੈਂਤੀ ਅੱਖਰ ਹੁੰਦੇ ਨੇ, ਇਹਨੂੰ ਪੈਂਤੀ ਕਿਹਾ ਜਾਂਦਾ, ਪਰ ਸਕੂਲਾਂ ਦੇ ਵਿਚਕਾਰ ਅਸੀਂ ਇਕਤਾਲੀ ਅੱਖਰ ਪੜ੍ਹੇ ਨੇ। ਸੋ ਪੈਂਤੀ ਔਰ ਇਕਤਾਲੀ ਕੀ ਨੇ, ਕਿੰਨੇ ਅੱਖਰ ਨੇ ਗੁਰਮੁਖੀ ਦੇ, ਪੰਜਾਬੀ ਦੇ? ਸੋ ਸਭ ਤੋਂ ਪਹਿਲਾਂ ਸਾਨੂੰ ਇਹ ਆ ਵੀ ਪੰਜਾਬੀ ਦਾ ਸਾਨੂੰ ਸਭ ਤੋਂ ਪਹਿਲਾਂ ਸਬੂਤ ਮਿਲਦਾ ਕਿੱਥੋਂ? ਸੋ ਸਭ ਤੋਂ ਪਹਿਲਾਂ ਸਾਨੂੰ ਪੰਜਾਬੀ ਦਾ ਸਬੂਤ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਪੱਟੀ ਬਾਣੀ ਦੇ ਵਿੱਚੋਂ ਮਿਲਦਾ, ਜਿੱਥੇ ਮਹਾਰਾਜ ਨੇ ਇਹਨੂੰ ਆੜਾ ਈੜੀ ਊੜਾ ਰੂਪ ਦੇ ਵਿੱਚ ਕਰ ਲਿਖਿਆ। ਪਰ ਉਸ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਸਮਾਂ ਆਇਆ ਤਾਂ ਉਹਨਾਂ ਨੇ ਜਿਹੜੀ ਤਰਤੀਬ ਆ ਉਹ ਊੜਾ ਆੜਾ ਈੜੀ ਕਰ ਦਿੱਤੀ। ਸਮਾਂ ਚੱਲਦਾ ਗਿਆ, ਫਾਰਸੀ ਉਸ ਸਮੇਂ ਦਰਬਾਰੀ ਭਾਸ਼ਾ ਸੀਗੀ, ਤਾਂ ਹੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜ਼ਫਰਨਾਮਾ ਫਾਰਸੀ ਵਿੱਚ ਹੀ ਲਿਖਿਆ ਸੀਗਾ ਪਰਸ਼ੀਅਨ ਦੇ ਵਿਚਕਾਰ। ਸੋ ਪਰਸ਼ੀਅਨ ਦੇ ਵਿਚਕਾਰ ਦੋਸਤੋ ਜਿਹੜੀਆਂ ਧੁਨੀਆਂ ਆਈਆਂ ਸ਼, ਖ, ਫ, ਜ਼, ਫ, ਲ, ਇਹ ਧੁਨੀਆਂ ਪੰਜਾਬੀ ਦੇ ਵਿਚਕਾਰ ਤਾਂ ਹੈ ਨਹੀਂ ਸੀ। ਸੋ ਇਹਨਾਂ ਧੁਨੀਆਂ ਨੂੰ ਜਦੋਂ ਬੋਲਣ ਬੋਲਣਾ ਪਿਆ ਤਾਂ ਪੰਜਾਬੀ ਦੇ ਵਿਚਕਾਰ ਛੇ ਅੱਖਰ ਬਾਅਦ ਦੇ ਵਿਚਕਾਰ ਐਡ ਕਰਨੇ ਪਏ, ਜਿਹਦੇ ਕਰਕੇ ਫਿਰ ਪੈਂਤੀ ਪਲੱਸ ਛੇ ਇਕਤਾਲੀ ਅੱਖਰ ਤਾਂ ਬਣੇ ਨੇ। ਜਿਹੜੇ ਬਾਅਦ ਦੇ ਵਿਚਕਾਰ ੜਾੜੇ ਤੋਂ ਬਾਅਦ ਅੱਖਰ ਆਉਂਦੇ ਨੇ ਨਾ, ਸੱਸੇ ਪੈਰ ਬਿੰਦੀ ਸ਼ ਬੋਲੇ, ਖ ਬਿੰਦੀ ਖ ਬੋਲੇ, ਉਹ ਸਾਰੇ ਅੱਖਰ ਫਾਰਸੀ ਦੀਆਂ ਧੁਨੀਆਂ ਨੂੰ ਬੋਲਣ ਦੀ ਖਾਤਰ ਹੀ ਲਿਖੇ ਗਏ। ਸੋ ਦੋਸਤੋ, ਅੱਜ ਆਪਾਂ ਸਟਾਰਟ ਕਰਦੇ ਹਾਂ ਵਰਣਮਾਲਾ ਪੰਜਾਬੀ ਦੀ ਸਟਾਰਟਿੰਗ ਤੋਂ, ਊੜੇ ਤੋਂ। ਸੋ ਸਭ ਤੋਂ ਪਹਿਲਾਂ ਜੋ ਅੱਖਰ ਆ ਪੰਜਾਬੀ ਦਾ ਵਰਣਮਾਲਾ ਦਾ ਦੋਸਤੋ, ਪੰਜਾਬੀ ਲਿਪੀ ਦਾ, ਉਹਨੂੰ ਅਸੀਂ ਕਹਿੰਦੇ ਆ ਊੜਾ। ਊੜਾ, ਇਹਦਾ ਮੂੰਹ ਪ੍ਰੋਪਰ ਬਣਦਾ ਊੜਾ। ਦੂਸਰੇ ਨੰਬਰ ਤੇ ਆਉਂਦਾ ਐੜਾ, ਐੜਾ, ਊੜਾ ਐੜਾ। ਫਿਰ ਈੜੀ, ਠੀਕ ਹੈ, ਫਿਰ ਸੱਸਾ, ਫਿਰ ਹਾ ਹਾ। ਇਹ ਪੰਜ ਅੱਖਰ ਨੇ, ਇਹ ਪਹਿਲੀ ਲਾਈਨ ਆ ਊੜੇ ਆੜੇ ਦੀ, ਊੜਾ ਆੜਾ ਈੜੀ ਸੱਸਾ ਤੇ ਹਾ ਹਾ। ਫਿਰ ਕੱਕਾ, ਖੱਖਾ, ਗੱਗਾ, ਘੱਗਾ, ҥ। ਇਹਨੂੰ ਕਹਿੰਦੇ ਦੋਸਤੋ ҥ। ਇਹਦੀ ਪ੍ਰੋਨਾਂਸੀਏਸ਼ਨ ਨਾ ਬਹੁਤ ਮਤਲਬ ਕਿ ਔਖੀ ਆ, ਇਹਨੂੰ ਬਹੁਤ ਜਣੇ ਹੋਰੇ ਕੁਛ ਕਹੀ ਜਾਂਦੇ ਨੇ, ਨਈਆਂ ਨੌਆਂ ਹਨਾ, ਏਦਾਂ ਹੀ ਕਹੀ ਜਾਂਦੇ ਨੇ, ਪਰ ਅਸਲ ਦੇ ਵਿੱਚ ਜਿਹਦੀ ਪ੍ਰੋਨਾਂਸੀਏਸ਼ਨ ਆ, ਇਹਨੂੰ ਜਿਹੜਾ ਬੋਲਣ ਦਾ ਤਰੀਕਾ, ਜਦੋਂ ਆਪਾਂ ਇਹਨੂੰ ਬੋਲਣਾ ਤਾਂ ਜਿਹੜੀ ਆਪਣੀ ਇਹ ਜੀਭ ਆ ਇਹਨੂੰ ਉੱਪਰਲੇ ਤਾਲੂ ਇਹਦੇ ਨਾਲ ਲਾ ਲੈਣਾ, ਫਿਰ ਇਹਨੂੰ ਉਚਾਰਨ ਕਰਨਾ ਮੂੰਹ ਖੋਲ ਕੇ, ҥ ҥ, ਫਿਰ ਇਹ ਬਣੂਗਾ ҥ। ਉਸ ਤੋਂ ਬਾਅਦ ਇੱਕ ਨੇ ਅਗਲੀ ਲਾਈਨ ਜੀ, ਚੱਚਾ, ਫਿਰ ਛੱਛਾ, ਫਿਰ ਜੱਜਾ, ਫਿਰ ਝੱਜਾ, ਫਿਰ ਜੰਜਾ। ਇਹਨੂੰ ਵੀ ਗਲਤ ਕਰਦੇ ਨੇ, ਇਹਨੂੰ ਵੀ ਬਹੁਤ ਗਲਤ ਪ੍ਰੋਨਾਂਸੀਏਸ਼ਨ ਕਰਦੇ ਨੇ। ਉੱਪਰਲੀ ਸਾਡੀ ਦੰਦਰਾਲ ਆ, ਨੀਚੇ ਵਾਲੀ ਦੰਦਰਾਲ ਆ, ਦੋਨਾਂ ਨੂੰ ਜੋੜ ਕੇ ਫਿਰ ਬੋਲਣਾ ਜੰਜਾ ਜੰਜਾ ਜੰਜਾ, ਏਦਾਂ ਬੋਲਣਗੇ ਦੋਸਤੋ ਇਹ। ਊੜਾ ਆੜਾ ਈੜੀ ਸੱਸਾ ਹਾਹਾ, ਫਿਰ ਕੱਕਾ ਖੱਖਾ ਗੱਗਾ ਘੱਗਾ ҥ, ਫਿਰ ਚੱਚਾ ਛੱਛਾ ਜੱਜਾ ਝੱਜਾ ਤੇ ਜੰਜਾ। ਸੋ ਦੋਸਤੋ, ਇਹ ਅੱਖਰਾਂ ਨੂੰ ਡਰਾ ਕਰਨ ਦੀ ਕੋਸ਼ਿਸ਼ ਕਰਿਓ, ਜੇ ਕਰੋਗੇ, ਜਿੰਨਾ ਕਰੋਗੇ ਮਸ਼ਕ ਕਰੋਗੇ, ਓਨੇ ਛੇਤੀ ਇਹ ਆਉਣਗੇ। ਅਗਲੀ ਵੀਡੀਓ ਦੇ ਵਿੱਚ ਜਲਦੀ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।